ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਆਓ ਕਰ ਲੈਨੇ ਆ ਬਾਪੂ ਨਾਲ ਗੱਲਬਾਤ। ਅੱਜ ਬਾਪੂ ਜੀ, ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਸੁਖਦੇਵ ਸਿੰਘ ਜੀ।
ਠੀਕ ਹੈ ਜੀ।
ਮਿਸਤਰੀ ਸੁਖਦੇਵ ਸਿੰਘ, ਭਦੌੜ।
ਠੀਕ ਹੈ। ਅਹ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ?
ਸਟੇਡੀਅਮ ਰੋਡ ਜੀ।
ਸਟੇਡੀਅਮ ਰੋਡ ਤੇ ਨੇੜੇ ਇੱਧਰ ਆਪਾਂ ਨੂੰ ਪਿੰਡ ਅਲਕੜੇ।
ਨੇੜੇ ਪੁਲ ਆ ਗਿਆ ਜੀ, ਸੂਏ ਦਾ ਪੁਲ।
ਠੀਕ ਆ। ਅਲਕੜੇ ਵੀ ਨੇੜੇ ਰਹਿ ਜਾਂਦਾ ਆਪਾਂ ਨੂੰ।
ਅਲਕੜੇ ਦੂਰ ਪੈ ਗਿਆ, ਸੂਏ ਦਾ ਪੁਲ ਆ ਗਿਆ ਨਾ ਨੇੜੇ ਸਟੇਡੀਅਮ ਵਾਲੇ।
ਓਕੇ ਜੀ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਸਤਾਹਠ ਵੀਹ ਜ਼ੀਰੋ ਚੁਰਾਸੀ।
ਠੀਕ ਆ। ਕਿਹੜਾ ਸੂਆ ਸੂਈ ਹੈ ਬੈੜ?
ਹੈ ਜੀ?
ਕਿਹੜਾ ਸੂਆ ਸੂਈ ਹੈ ਬੈੜ?
ਤੀਜਾ ਸੂਆ ਜੀ।
ਕਦੋਂ ਸੂਈ ਹੈ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਹੈ। ਜੇਰ ਪੈ ਗਈ?
ਹਾਂਜੀ ਹਾਂਜੀ।
ਠੀਕ ਆ। ਬੱਚਾ ਕੀ ਦੇਤਾ ਇਹਨੇ?
ਵੱਛੀ ਹੈ ਜੀ।
ਵੱਛੀ ਦੇਤੀ। ਵੱਛੀ ਬੜੀ ਚੰਗੀ ਹੈ ਨਾ?
ਹਾਂਜੀ ਹਾਂਜੀ ਹਾਂ, ਜਾਤੀ ਦੀ ਵੱਛੀ ਹੈ।
ਬਹੁਤ ਚੰਗਾ ਬੱਚਾ ਦਿੱਤਾ ਬਾਈ, ਨਾਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਇੱਕ ਨੰਬਰ ਬੱਚਾ ਦਿੱਤਾ ਕਰਮ ਵਾਲੀ ਨੇ। ਚੰਗਾ ਸੀਮਨ ਲਵਾਇਆ ਹੋਊ ਨਾ?
ਹਾਂਜੀ ਹਾਂ ਹਾਂ, ਦੋਨਾਂ ਦੀ ਲਵਾਇਆ ਸੀ, ਉਹ ਵੱਛੀ ਖੜੀ ਆ ਉਹਦੇ ਵੀ ਲਵਾਇਆ ਸੀ।
ਠੀਕ ਆ, ਠੀਕ ਆ। ਫੇਸ ਫੂਸ ਬੜਾ ਚੰਗਾ, ਥਣ ਲੇਵਾ ਕਮਾਲ ਦਾ। ਕਿੰਨਾ ਕੁ ਬੋਲਾ ਬਾਪੂ ਤਿਆਰ ਆ ਹੁਣ?
ਇਹ ਬੌਲਾ ਹੈਗਾ ਹੈ ਇਸ ਟਾਈਮ ਅੱਠ ਕੁ ਲੀਟਰ।
ਠੀਕ ਆ। ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ?
ਅਸੀਂ ਤੇਈ ਚੌਵੀ ਲੀਟਰ ਚੋਇਆ ਦੁੱਧ ਦਾ।
ਓਕੇ ਬਾਈ, ਠੀਕ ਆ।
ਹਾਂ
ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਦੇ ਥਣ ਪਿਆ। ਚਵਾਈ ਕਿਵੇਂ ਆ ਬਾਪੂ ਦੀ?
ਹੈ ਜੀ, ਚੁਆਈ ਦਾ ਕੋਈ ਅੰਤ ਹੀ ਨਹੀਂ।
ਚਵਾਈ ਪੋਲੀ, ਠੰਡੀ ਠੁੰਡੀ ਫੁੱਲ?
ਮੈਂ ਕਹਿੰਦਾ ਸੀਲ ਭਾਵੇਂ ਤੁਸੀਂ ਪੈਰਾਂ ਦੇ ਬਾਲਟੀ ਧਰ ਕੇ ਚੋ ਲਓ, ਜਿੰਨਾ ਚਿਰ ਧਾਰ ਨਹੀਂ ਨਿਕਲਦੀ ਇਹ ਹਿਲਦੀ ਨਹੀਂ।
ਠੀਕ ਹੈ ਜੀ।
ਹਾਂ,
ਹੂੰ, ਖੋਲ ਦੇ ਬਾਪੂ, ਮਾੜੀ ਤੋਰ ਕੇ ਦਿਖਾ ਦੇ। ਘਰੂ ਬੈੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਸੂਈ ਸਵਾਈ ਆ, ਬੱਚਾ ਵੀ ਵੱਛੀ ਆ, ਦੋ ਨਗ ਮਿਲ ਜਾਣੇ ਆ। ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਸਾਲ ਡੇਢ ਸਾਲ ਚ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਲੇਵੇ ਵਾਲੀ ਬੈੜ ਆ। ਟਾਈਮ ਜਿਹੜਾ ਆਪਾਂ ਦੱਸ ਹੀ ਦਿੰਦੇ ਆ ਵੀਡੀਓ ਦੇ ਵਿੱਚ, ਕੋਈ ਚੱਕਰ ਨਹੀਂ। ਗਿਆਰਾਂ ਵੱਜ ਕੇ ਛਪੰਜਾ ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸ਼ਾਮ ਤੱਕ ਜਿਹੜਾ ਆਰਡਰ ਆ ਕਰਮ ਵਾਲੀ ਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਬਰੀਡ ਇੱਕ ਨੰਬਰ ਆ, ਗਰਮੀ ਨਹੀਂ ਮੰਨਦੀ, ਫੈਂਟ ਫੂੰਟ ਕਰਮ ਵਾਲੀ ਦੀ ਫੁੱਲ ਚੰਗੀ ਹੋਊ, ਤੋਰਾ ਤੋਰਾ ਐਨ ਓਕੇ ਆ ਕਰਮ ਵਾਲੀ ਦਾ। ਕਿਆ ਬਾਤ, ਲੇਵਾ ਬੜਾ ਕਮਾਲ ਦਾ ਬਾਈ,
ਬਾਹਲੀ ਠੰਡੀ ਗਾਂ ਹੈ।
ਹੂੰ, ਕੀ ਮੁੱਲ ਆ ਬਾਪੂ ਜਾਇਜ਼ ਆ?
ਹੈ ਜੀ,
ਮੁੱਲ ਕੀ ਆ ਜਾਇਜ਼ ਦਾ?
ਮੁੱਲ ਆਪਾਂ ਦੇ ਦਿਆਂਗੇ ਪਝੱਤਰ ਹਜ਼ਾਰ ਦੀ।
ਮਾਨਤਾਨ ਹੋ ਜੂ?
ਹਾਂ, ਮੌਕੇ ਤੇ ਮਾੜਾ ਮੋਟਾ।
ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਜਮਾ ਜਾਇਜ਼ ਮੁੱਲ ਰੱਖਿਆ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਫਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਲੇਵਾ ਲੂਵਾ ਬਹੁਤ ਚੰਗਾ ਕਰਮ ਵਾਲੀ ਦਾ।
ਬਾਕੀ ਆਪਣੇ ਘਰ ਦੀ ਕੋਈ ਵੈੜ ਹੈ।
ਹੂੰ, ਬਾਕੀ ਮਗਰ ਵੱਛੀ ਆ ਗਈ, ਕਿਉਂ ਬਈ ਦੋ ਨਗ ਮਿਲ ਜਾਣੇ, ਥਣ ਥੁਣ ਇੱਕ ਨੰਬਰ ਆ। ਕਿਸੇ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।